ਬੀਬੀ ਜਗੀਰ ਕੌਰ ਨੂੰ ਭਾਵੇਂ ਜਿੰਨਾ ਮਰਜ਼ੀ ਕਹੀ ਜਾਵੇ, ਅੱਜ ਵੀ ਆਪਣੇ ਹਲਕੇ ਤੋਂ ਬਾਅਦ ਬਹੁਤੇ ਲੋਕ ਜਾਣਦੇ ਨਹੀਂ। ਬੀਬੀ ਜਗੀਰ ਕੌਰ ਨੂੰ ਸ਼੍ਰੋਮਣੀ ਕਮੇਟੀ ਦੀ ਬਤੌਰ ਪ੍ਰਧਾਨ ਤੌਰ ਤੇ ਜਾਣਦੇ ਹੋਣਗੇ। ਜੇ ਕਿਤੇ ਉੱਥੇ ਕਹੇ ਵੀ ਫਲਾਣੇ ਹਲਕੇ ਜਾ ਕੇ ਵੋਟ ਲੜ ਕੇ ਤੇ ਮੈਂ ਜਿੱਤ ਜਾਵਾਂ, ਤੇ ਚੋਣ ਲੜ ਕੇ ਵੇਖ ਹੀ ਲਈ ਹੈ ਤਰਨ ਖਡੂਰ ਸਾਹਿਬ ਤੋਂ ਐਮਪੀ ਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਵੀ ਲੀਡਰ ਨੂੰ ਇੰਨੀ ਸਮਰੱਥਾ ਨਹੀਂ ਦਿੱਤੀ ਸੀ ਵੀ ਦੂਜੇ ਹਲਕਿਆਂ ਜਾ ਕੇ ਵੀ ਆਪਣੀ ਹੋਂਦ ਦਾ ਪ੍ਰਗਟਾਵਾ ਕਰ ਸਕੇ। ਬ੍ਰਹਮਪੁਰਾ ਸਾਹਿਬ ਤੇ ਸੁਖਦੇਵ ਸਿੰਘ ਢੀਂਡਸਾ ਜਿਹੜੇ ਸੀ, ਇਹ ਆਪਣੇ ਆਪ ਨੂੰ ਜਿਹੜੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੱਦ ਬੁੱਤ ਸਮਝਦੇ ਸੀ ਤੇ ਕਿਹਾ ਜਾਂਦਾ ਸੀ ਵੀ ਸੱਜਾ ਤੇ ਖੱਬਾ ਲੈਫਟੈਂਟ ਬਾਦਲ ਦੇ ਹੈਗੇ ਨੇ। ਲੇਕਿਨ ਦੋਵਾਂ ਦੀ ਆਪਣੇ ਹਲਕੇ ਤੋਂ ਬਾਅਦ ਕੁਝ ਵੀ ਨਹੀਂ ਸੀਗਾ। ਜੇ ਬ੍ਰਹਮਪੁਰਾ ਸਾਹਿਬ ਤੇ ਢੀਂਡਸਾ ਸਾਹਿਬ ਨੇ ਆਪਣੇ ਅਕਾਲੀ ਦਲ ਬਣਾਇਆ ਤੇ ਕਿੰਨਾ ਕੁ ਰਿਸਪੌਂਸ ਉਹਨੂੰ ਮਿਲਿਆ ਇਹਨਾਂ ਨੂੰ? ਚਲੋ ਢੀਂਡਸਾ ਸਾਹਿਬ ਦਾ ਅਕਾਲੀ ਦਲ ਜਿਹੜਾ ਸੀ ਉਹ ਤੇ ਕਰੋਨਾ ਦਾ ਸ਼ਿਕਾਰ ਹੋ ਗਿਆ, ਬ੍ਰਹਮਪੁਰਾ ਸਾਹਿਬ ਨੂੰ ਕਿੰਨਾ ਕੁ ਮਿਲਿਆ? ਆਖਰਕਾਰ ਘਰ ਵਾਪਸੀ ਕਰਨੀ ਪਈ ਮੁੜ ਕੇ ਉਹਨਾਂ ਨੂੰ। ਤੇ ਬੀਬੀ ਜਗੀਰ ਕੌਰ ਦੀ ਜਿਹੜੀ ਗੱਲ ਕਰਦੇ ਵੀ ਆਫਟਰ ਬਾਦਲ ਬੀਬੀ ਜਗੀਰ ਕੌਰ, ਮੈਂ ਸੋਚਦਾ ਵੀ ਏਡੀ ਕੋਈ ਸੰਭਾਵਨਾ ਸੀ, ਉਹ ਤੇ ਚਾਹੁੰਦੇ ਸੀ ਮੇਰਾ ਮੁੰਡਾ ਹੀ ਅੱਗੇ ਆਊ ਤੇ ਮੁੰਡਾ ਉਹਨਾਂ ਅੱਗੇ ਰੱਖਿਆ। ਹਾਂ, ਜਦੋਂ 2000 ਮੈਂ ਗੱਲ ਕਰ ਰਿਹਾ ਸੀਗਾ 22 ਦੀ, 2022 ਜਦੋਂ ਪਾਰਟੀ ਹਾਰ ਜਾਂਦੀ ਹੈ, ਸੁਖਬੀਰ ਸਿੰਘ ਬਾਦਲ ਨੇ ਫੈਸਲਾ ਕਰ ਲਿਆ ਵੀ ਜਦੋਂ ਕਾਰਜਕਾਰੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਬਣਾ ਦਿੱਤਾ ਜਾਵੇ ਤੇ ਵੱਡੇ ਬਾਦਲ ਨਾਲ ਗੱਲ ਕੀਤੀ, ਕਹਿੰਦੇ ਕਾਕਾ ਇਹ ਗਲਤੀ ਨਾ ਕਰੀ ਕਦੀ ਵੀ ਜ਼ਿੰਦਗੀ 'ਚ, ਜੇ ਇੱਕ ਵਾਰੀ ਤੂੰ ਗਲਤੀ ਕਰ ਲਈ ਮੁੜ ਕੇ ਤੈਨੂੰ ਲਾਗੇ ਨਹੀਂ ਲੱਗਣ ਦੇਣਾ। ਇਸ ਕਰਕੇ ਸਰਦਾਰ ਬਾਦਲ ਦੇ ਕੱਦ ਬੁੱਤ ਦਾ ਬੰਦਾ ਨਾ ਉਹਨੇ ਆਪਣੇ ਬਰਾਬਰ ਪੈਦਾ ਹੋਣ ਦਿੱਤਾ ਤੇ ਨਾ ਕੋਈ ਹੋਇਆ ਹੀ, ਨਾ ਕਿਸੇ ਨੇ ਕੋਸ਼ਿਸ਼ ਹੀ ਕੀਤੀ ਵੀ ਅਸੀਂ ਤੇ ਕੱਦ ਬੁੱਤ ਦੇ ਬਰਾਬਰ ਪੈਦਾ ਹੋ ਚੁੱਕੀਏ। ਇੱਕੋ ਟੌਹੜਾ ਹੀ ਟੌਹੜਾ ਸੀਗਾ ਜਿਹਨੂੰ ਵੀ ਆਖਰੀ ਸਮੇਂ ਤੇ ਉਹਨੇ ਨਿਹੰਗ ਦੇ ਬਾਟੇ ਵਾਂਗੂ ਮਾਂਜ ਕੇ ਪਿਛਾਂਹ ਸੁੱਟ ਦਿੱਤਾ ਸੀਗਾ। ਮੁੜ ਕੇ ਟੌਹੜੇ ਦੀ ਇੱਕ ਲਾਲਸਾ ਸੀ ਵੀ ਮੈਂ ਜੇ ਮਰਾਂ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮਰਾਂ। ਉਹ ਲਾਲਸਾ ਨੂੰ ਉਹਨੇ ਫਿਰ ਬਾਦਲ ਨਾਲ ਸਮਝੌਤਾ ਕੀਤਾ ਤੇ ਫਿਰ ਪ੍ਰਧਾਨ ਜਿਹੜਾ ਬਣਾ ਦਿੱਤਾ ਗਿਆ ਸੀ ਜੁਲਾਈ 2003 ਦੇ ਵਿੱਚ, ਲਾਇਆ ਸੀ ਉਹਨੂੰ ਮਾਰਚ 1999 ਦੇ ਵਿੱਚ। ਕਰੀਬ ਕਰੀਬ 4 ਸਾਲ ਜਿਹੜਾ ਸੀ ਉਹਨਾਂ ਨੇ ਉੱਥੇ ਬਾਹਰ ਰਹੇ, ਬਾਹਰ ਰਹਿ ਕੇ ਉਹਨਾਂ ਨੇ ਬਾਦਲ ਦੇ ਜੋੜਾਂ 'ਚ ਫਿਰ ਚੰਗੀ ਤਰ੍ਹਾਂ ਬੈਠੇ। ਫਿਰ 2002 'ਚ ਹਾਰੀ ਸੀ ਪਾਰਟੀ ਤੇ ਸਿਰਫ ਟੌਹੜੇ ਵੱਲੋਂ 6% ਵੋਟ ਲਈ ਸੀ, ਉਹਦੇ ਕਰਕੇ ਹਾਰੀ ਸੀ। ਜੇ ਟੌਹੜਾ ਬਾਹਰ ਨਾ ਹੁੰਦਾ ਤੇ ਫਿਰ ਕਦੀ ਵੀ ਜਿਹੜਾ ਸੀ ਉਹ ਪਾਰਟੀ ਨਾ ਹਾਰਦੀ। ਤੇ ਜਦੋਂ ਅਪੋਲੋ ਦਿੱਲੀ ਦੇ ਵਿੱਚ ਟੌਹੜੇ ਨੇ ਆਪਣਾ ਜਿਹੜਾ ਆਪਰੇਸ਼ਨ ਕਰਾਇਆ ਸੀ ਹਰਨੀਆਂ ਦਾ, ਤੇ ਬਾਦਲ ਪਤਾ ਲੈਣ ਗਿਆ ਸੀ, ਦੋਵੇਂ ਬੁੱਢੇ ਗਲ ਲੱਗ ਕੇ ਬੱਚਿਆਂ ਵਾਂਗੂ ਰਹੇ ਸੀ ਉੱਥੇ। ਤੇ ਉੱਥੇ ਜਿਹੜਾ ਸੀ ਹਸਪੀਟਲ ਦਾ ਜਿਹੜਾ ਲੈਟਰ ਹੈਡ ਲਿਆ ਕੇ ਉੱਤੋਂ ਪਾੜ ਕੇ ਤੇ ਥੱਲੇ ਲਿਖਿਆ ਸੀ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਅੱਜ ਜਿਹੜਾ ਵਾ ਅਕਾਲੀ ਦਲ ਬਾਦਲ ਚ ਵਿਲੀਨ ਹੋ ਗਿਆ।
ਇੱਥੋਂ ਤੱਕ ਸੀ। ਇਸ ਕਰਕੇ ਜਿਹੜਾ ਬੀਬੀ ਜਿਹੜੀ ਉਹ ਉਸ ਕੱਦ ਬੁੱਤ ਦੀ ਨਹੀਂ ਸੀ ਬਣ ਸਕੀ ਜਿਹੜੇ ਬਾਦਲ ਸਾਹਿਬ ਦੇ ਕੱਦ ਬੁੱਤ ਦੀ ਗੱਲ ਸੀਗੀ। ਲੇਕਿਨ ਫਿਰ ਵੀ ਮੈਂ ਕਹਾਂ ਬੀਬੀ ਦਾ ਆਪਣਾ ਆਧਾਰ ਸੀਗਾ। ਬੀਬੀ ਨੂੰ ਇੱਕ ਮਾਣ ਦਿੱਤਾ ਬਾਦਲ ਨੇ, ਬਹੁਤ ਮਾਣ ਦਿੱਤਾ ਵੀ ਸ਼੍ਰੋਮਣੀ ਕਮੇਟੀ ਦਾ ਇੱਕ ਪ੍ਰਧਾਨ ਹੋਣਾ ਬੜੀ ਵੱਡੀ ਗੱਲ ਸੀ। ਜੀਵਨ ਸਿੰਘ ਉਮਰਾ ਨੰਗਲ ਨੇ 1979 78 ਰਾਸ਼ੀ ਦੀ ਚੋਣਾਂ ਹੋਈਆਂ ਨਾ, ਉਹਨੇ ਕਿਹਾ ਜੀ ਮੈਂ ਸ਼੍ਰੋਮਣੀ ਕਮੇਟੀ ਦੀ ਚੋਣ ਲੜਨੀ ਹੈ। ਪ੍ਰਧਾਨ ਕੌਣ ਸੀ? ਜਥੇਦਾਰ ਜਗਦੇਵ ਸਿੰਘ ਤਲਵੰਡੀ। ਕਹਿੰਦਾ ਤੂੰ ਮਿਨਿਸਟਰ ਹੈ ਪੰਜਾਬ ਸਰਕਾਰ ਚ, ਮਾਲ ਮੰਤਰੀ, ਤੂੰ ਚੋਣ ਨਹੀਂ ਲੜ ਸਕਦਾ। ਤੇ ਉਹ ਆਂਹਦਾ ਜੀ ਮੈਂ ਅਸਤੀਫਾ ਦੇ ਦਿੰਦਾ। ਮਿਨਿਸਟਰੀ ਤੋਂ ਅਸਤੀਫਾ ਦੇ ਕੇ ਚੋਣ ਲੜੀ ਸੀ ਜੀਵਨ ਸਿੰਘ ਉਮਰਾ ਨੰਗਲ ਨੇ ਸ਼੍ਰੋਮਣੀ ਕਮੇਟੀ ਦੀ ਵੀ ਮੈਂ ਚੋਣ ਲੜਨੀ ਲੜਨੀ ਹੈ। ਇੰਨਾ ਮਹੱਤਵ ਸੀ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਦਾ ਤੇ ਪ੍ਰਧਾਨਗੀ ਦਾ। ਤੇ ਬੀਬੀ ਜਗੀਰ ਕੌਰ ਨੂੰ ਵੀ ਮੰਤਰੀਸ਼ਿਪ ਤੋਂ ਅਸਤੀਫਾ ਦਵਾ ਕੇ ਫਿਰ ਪ੍ਰਧਾਨ ਬਣਾਇਆ ਗਿਆ ਸੀ ਸ਼੍ਰੋਮਣੀ ਕਮੇਟੀ ਦਾ, ਤੁਹਾਨੂੰ ਪਤਾ ਹੋਏਗਾ।